ਸਾਡੇ ਪਿਤਾ ਨੇ ਦਾ ਜਿਹੜਾ ਕਮਿਟਮੈਂਟ ਸੀਗੀ ਟੂਵਰਡਸ ਪੀਪਲ, ਉਹਨੇ ਸ਼ਾਇਦ ਮੇਰੇ 'ਤੇ ਕਾਫੀ ਪ੍ਰਭਾਵ ਪਾਇਆ। ਮੈਂ ਹਰ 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 ਗੱਲ ਨੂੰ ਇਸ ਪੱਖ ਤੋਂ, ਇਸ ਨਜ਼ਰੀਏ ਤੋਂ ਸੋਚ ਰਿਹਾ ਕਿ ਲੋਕਾਂ ਇਹ ਕੀ ਜੋ ਮੈਂ ਕਰ ਰਿਹਾ, ਇਹ ਕੋਈ ਲੋਕਾਂ ਦੇ ਵਿਰੁੱਧ ਤਾਂ ਨਹੀਂ ਜਾਂਦਾ, ਲੋਕਾਂ ਦੇ ਹਿੱਤਾਂ ਦੇ ਵਿਰੁੱਧ ਤਾਂ ਨਹੀਂ ਜਾਂਦਾ। ਅਤੇ ਇਸ ਤਰ੍ਹਾਂ ਕਰਕੇ ਮੇਰੇ ਲਿਟਰੇਚਰ ਦਾ ਵੀ ਉਹ ਪਾਰਟ ਬਣਿਆ ਅਤੇ ਮੈਂ ਉਹ ਲਿਟਰੇਚਰ 'ਚ ਵੀ ਉਹੀ ਸਿਰਜਦਾ ਔਰ ਮੈਂ ਉਹ ਇਤਿਹਾਸ ਸਿਰਜਦਾ ਇਸ ਕਰਕੇ ਕਿ ਜਿਹੜੇ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰ ਰਹੇ ਨੇ। ਮੈਂ ਇਹ 'ਚ ਕੋਈ ਨਹੀਂ ਮੈਨੂੰ ਡਰ ਹੈਗਾ ਕਿ ਸਾਡੇ ਗੁਰੂ ਨਾਨਕ ਦੀ ਸਿੱਖੀ ਦੇ ਵਿੱਚ ਵੀ ਬ੍ਰਾਹਮਣਵਾਦ ਨੇ ਕਬਜ਼ਾ ਕਰ ਲਿਆ, ਬਹੁਤ ਬੁਰਾ ਹਾਲ ਕਰ ਦਿੱਤਾ। ਅਸੀਂ ਹੁਣ ਬ੍ਰਾਹਮਣਵਾਦ ਦੇ ਹੱਥੋਂ ਅਸੀਂ ਪੁਜਾਰੀ ਬਣ ਕੇ ਰਹਿ ਗਏ ਹਾਂ।
ਹਾਂਜੀ।
ਉਹਦੀ ਜਿਹੜੀ ਸੂਝ ਸਮਝ ਸੀ ਗੁਰੂ ਨਾਨਕ ਦੀ, ਉਹਦੇ ਅਸੀਂ ਨੇੜੇ ਤੇੜੇ ਵੀ ਨਹੀਂ ਹੈਗੇ। ਹਾਂ, ਅਸੀਂ ਮੱਥਾ ਟੇਕਦੇ ਹਾਂ, ਅਸੀਂ ਗੁਰਪੁਰਬ ਮਨਾ ਲੈਂਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਉਹਦੇ ਬਾਰੇ ਸੋ ਉਹ ਸਾਰਾ ਕੁਛ ਮੈਂ ਚਾਹੁੰਦਾ ਹੋਇਆ ਅਤੇ ਮੈਂ ਕਾਫੀ ਯਤਨ ਕੀਤਾ ਹੈ।
ਹੂੰ।
ਜਿਸ ਨਾਟਕ ਵਿੱਚ ਵੀ ਮੈਂ, ਜਿਵੇਂ ਬੰਦਾ ਬਹਾਦਰ ਹੈਗਾ ਉਹਦੇ ਵਿੱਚ ਹੈਗਾ, ਜਿੱਥੇ ਵੀ ਮੈਂ ਗੁਰੂ ਨਾਨਕ 'ਤੇ ਮੈਂ ਸ਼ਾਇਦ ਹੋਰ ਕੰਮ ਵੀ ਕਰਾਂ, ਅਤੇ ਮਤਲਬ ਮੈਂ ਚਾਹੁੰਦਾ ਕਿ ਉਹ ਗੁਰੂ ਨਾਨਕ ਦੀ ਲੋੜ ਹੈ ਸਾਨੂੰ।
ਹਾਂਜੀ।
ਇਹ ਬਹੁਤ ਵੱਡੀ, ਮੈਂ ਦੇਖੋ ਮੈਂ ਉਹ ਨਹੀਂ ਕਰ ਰਿਹਾ, ਆਪਦੇ ਆਪ ਨੂੰ ਵਧਾ ਚੜ੍ਹਾ ਕੇ ਦੱਸ ਰਿਹਾ। ਮੈਂ ਬੁੱਧਿਜ਼ਮ ਵੀ ਪੜ੍ਹਿਆ, ਮੈਂ ਕੁਰਾਨ ਸ਼ਰੀਫ ਵੀ ਪੜ੍ਹੀ ਹੈ, ਮੈਂ ਗੀਤਾ ਵੀ ਪੜ੍ਹੀ ਹੈ, ਮੈਂ ਰਾਮਾਇਣ ਵੀ ਪੜ੍ਹੀ ਹੈ, ਮੈਂ ਤਾਓਇਜ਼ਮ ਵੀ ਪੜ੍ਹਿਆ ਚਾਈਨਾ ਦਾ।
ਹਾਂਜੀ।
ਇੱਕ ਜ਼ੈਨ ਮਤ ਹੈ ਜਾਪਾਨ 'ਚ ਹੈ ਉਹ, ਉਹਦੇ 'ਤੇ ਵੀ ਮੱਥਾ ਜਿਹਾ ਮਾਰਿਆ ਥੋੜ੍ਹਾ ਜਿਹਾ।
ਹੂੰ।
ਲੇਕਿਨ ਮੈਨੂੰ ਗੁਰੂ ਨਾਨਕ ਦੇ ਉੱਪਰ, ਗੁਰੂ ਨਾਨਕ ਤੋਂ ਵੱਡੀ ਸੋਚ ਵਾਲਾ ਨਹੀਂ ਮਿਲਿਆ।
ਹੂੰ।
ਇਹ ਠੀਕ ਹੈ, ਉਹ ਆਪਣੇ ਆਪਣੇ ਯੁੱਗ ਦੇ ਪੈਗੰਬਰ ਹੋਣਗੇ, ਬੁੱਧ ਵੀ ਸਾਰੇ ਠੀਕ ਹੈ, ਉਹ ਆਪਣੇ ਆਪ ਉਹਨਾਂ ਦੇ ਕੁਛ ਸੱਚ ਅੱਜ ਵੀ ਸਾਹਮਣੇ ਆਉਂਦੇ ਨੇ, ਕੁਛ ਤਾਂ ਅਮਰ ਸੱਚ ਹੁੰਦੇ ਨੇ, ਉਹ ਰਹਿੰਦੇ ਰਹਿੰਦੇ ਨੇ। ਲੇਕਿਨ ਮੇਰੇ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਨੇ, ਉਹਨਾਂ ਨੇ ਜੋ ਉਦੋਂ ਕਿਹਾ ਉਹ ਅੱਜ ਵੀ ਢੁਕਦਾ, ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਤੱਕ ਵੀ ਢੁਕਦਾ ਰਹੇਗਾ। ਗੁਰੂ ਨਾਨਕ ਦੇ ਅੰਦਰ ਮੈਨੂੰ ਇੰਨੀ, ਉਹਨਾਂ ਦੀ ਫਿਲੋਸਫੀ ਦੇ ਅੰਦਰ, ਉਹਨਾਂ ਦੀ ਸੋਚ ਦੇ ਅੰਦਰ, ਉਹਨਾਂ ਨੇ ਜ਼ਿੰਦਗੀ ਦਾ ਕੋਈ ਹਿੱਸਾ ਵੀ ਖਾਣ ਪੀਣ ਤੋਂ ਲੈ ਕੇ, ਵਿਆਹ ਤੋਂ ਲੈ ਕੇ, ਉੱਥੋਂ ਮਤਲਬ ਕੋਈ ਚੀਜ਼ ਦਾ ਉਹਨਾਂ ਨੇ ਕਸਰ ਨਹੀਂ ਛੱਡੀ ਜਿਹਦੇ 'ਤੇ ਉਹਨਾਂ ਨੇ ਜ਼ਿਕਰ ਨਾ ਕੀਤਾ ਹੋਵੇ। ਮਤਲਬ ਗੁਰੂ ਨਾਨਕ ਤਾਂ ਉਹਨਾਂ ਗੱਲਾਂ, ਮੈਂ ਹੈਰਾਨ ਆ ਉਸ ਯੁੱਗ ਦੇ ਅੰਦਰ ਕੀ ਕੁਛ ਕਰ, ਕੌਣ ਦੇ ਦੂਗਾ ਅੱਜ ਕੱਲ੍ਹ ਪਾਣੀ ਜਾ ਕੇ ਖੜ੍ਹ ਕੇ ਹਰਿਦੁਆਰਾ ਦੇ ਉਲਟੇ ਪਾਸੇ, ਉਹ ਕੁੱਟ ਕੇ ਮਾਰ ਦੇਣਗੇ RSS ਵਾਲੇ।
ਹੂੰ। ਬਿਲਕੁਲ।
ਹਾਂਜੀ, ਸੋ ਉਹ ਜੁਰਤ ਦੇਖੋ ਉਹਨਾਂ ਦੀ, ਮੱਕੇ ਵੱਲ ਪੈਰ ਕੌਣ ਕਰਕੇ, ਸਿਰਫ ਲੋਕਾਂ ਨੂੰ ਸਮਝਾਉਣ ਲਈ।
ਹੂੰ।
ਔਰ ਮੈਂ ਤਾਂ ਕਹਿੰਦਾ ਐਡੋ ਵੱਡਾ ਸਟਰੀਟ ਪਲੇਅਰ ਕੋਈ ਹੈ ਨਹੀਂ ਸੀ।
ਹਾਂਜੀ।
ਸਟਰੀਟ ਨਾਟਕ ਗੁਰੂ ਨਾਨਕ ਤੋਂ ਵੱਡਾ ਕੋਈ ਕਰ ਹੀ ਨਹੀਂ ਸਕਦਾ।
ਹੂੰ, ਬਿਲਕੁਲ।
ਇੰਨਾ ਰਿਸਕ ਲੈ ਕੇ ਇੰਨੇ ਪੁਜਾਰੀ ਕੋ ਕਿਹਨਾਂ ਨੇ ਜਾ ਕੇ ਉਹਨਾਂ ਦੇ ਕੰਨਾਂ ਨੂੰ ਮੁੰਦਰੀਆਂ ਪਾਈਆਂ, ਕੰਨਾਂ ਨੂੰ ਹੱਥ ਪਾਇਆ ਗੁਰੂ ਨਾਨਕ ਨੇ ਜੋਗੀਆਂ ਦੇ, ਕੀ ਕਾਹਦੇ ਲਈ ਆਏ ਹੋ ਸੰਸਾਰ 'ਚ, ਇਹ ਛੱਡ ਬੁੱਝ ਕੇ ਆਪਦੇ ਲਈ ਬੈਠੇ ਹੋ, ਸਿਰਫ ਕੋਈ ਕੰਮ ਕਰੋ।
ਹਾਂਜੀ। ਹਾਂਜੀ।
ਹਾਂਜੀ, ਮਤਲਬ ਗੁਰੂ ਨਾਨਕ ਤੋਂ ਮੈਂ ਬਹੁਤ ਪ੍ਰਭਾਵਿਤ।